ਹਾਂਜੀ ਬਾਈ ਜੀ, ਤੁਹਾਡਾ ਨਾਮ?
ਲਖਵਿੰਦਰ ਸਿੰਘ ਜੀ।
ਲਖਵਿੰਦਰ ਸਿੰਘ ਜੀ, ਕੀ ਗੱਲ ਹੋਈ ਸੀਗੀ ਬੀਤੀ ਰਾਤ? ਤੁਸੀਂ ਅੱਜ ਪੱਤਰਕਾਰਾਂ ਨੂੰ ਬੁਲਾਇਆ ਕਿ ਵੀ ਕੋਈ ਇੱਦਾਂ ਕਰਕੇ ਕੋਈ ਅਣ- ਅਣਪਛਾਤੇ ਤੇ ਕੁਝ ਲੋਕ ਪਿੰਡ ਦੇ ਆਏ ਸੀਗੇ ਤੇ ਜਿਨ੍ਹਾਂ ਦੇ ਘਰੇ ਆ ਕੇ ਤੁਹਾਡੇ ਘਰੇ ਕੁੱਟਮਾਰ ਜਾਂ ਤੋੜ ਭੰਨ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਰਾਤ ਨਾ, ਹਾਂਜੀ ਹਾਂਜੀ, ਪਿੰਡ ਦੀ ਬੰਦੇ ਦੇ ਜੀ ਵਿੱਚ ਪਹਿਲਾਂ ਪੁਰਾਣੀ ਰੰਜਿਸ਼ ਕੱਢ ਰਹੇ ਨੇ ਇਹ। ਪਹਿਲਾਂ ਕੁੜੀ ਦਾ ਰੌਲਾ ਸੀ, ਉਹਦੇ ਕਰਕੇ ਇਹ ਮੁੰਡੇ ਬੁਲਾ ਕੇ ਕਦੇ ਉਹਨੂੰ ਘੇਰਦੇ ਨੇ, ਕਦੇ ਉਹਨੂੰ ਘੇਰਦੇ ਨੇ।
ਜੀ।
ਠੀਕ ਹੈ ਜੀ। ਉਹ ਮੁੰਡਾ ਜਿਹਦੇ ਨਾਲ ਕੰਮ ਕਰਦਾ, ਉਸੇ ਨੂੰ ਫੜ ਲੈਂਦੇ ਨੇ ਜਾ ਕੇ ਜੀ। ਉਹ ਪਹਿਲਾਂ ਵੀ ਮੁੰਡੇ ਬੁਲਾਏ ਨੇ ਇਹਨਾਂ ਨੇ, ਹੁਣ ਫੇਰ ਪਹਿਲਾਂ ਚੌਂਕੀ ਰਾਫਟ ਵੀ ਲਿਖਾਈ ਆ, ਅਸੀਂ ਵੀ ਲਿਖਾਈ ਆ ਜੀ। ਇਹ ਗੱਲ ਦਾ ਰੌਲਾ ਸੀ ਜੀ। ਇਹਨਾਂ ਨੇ ਜਾ ਕੇ ਇਹ ਮੁੰਡੇ ਨੂੰ ਘੇਰ ਲਿਆ ਰਸਤੇ 'ਚ ਤੇ ਘਰੇ ਆ ਕੇ ਇੱਟਾਂ ਰੋੜੇ ਫਿਰ।
ਕਿੰਨੇ ਵਜੇ ਦੀ ਗੱਲ ਹੈ ਰਾਤ ਦੀ ਇਹ?
ਅੱਠ ਵਜੇ ਦੀ, ਸੱਤ ਅੱਠ ਵਜੇ ਦੀ।
ਕੀ ਕੀ ਤੋੜ ਭੰਨ ਹੋਈ ਹੈ?
ਆਹ ਇੱਟਾਂ ਆਹ ਦੇਖ ਲਓ ਜੀ ਸਾਹਮਣੇ, ਤੇ ਮੁੰਡੇ ਦੇ ਕਿਰਪਾਨਾਂ ਮਾਰੀਆਂ ਜੀ, ਇਹਦੇ ਡੈਡੀ ਦੇ ਮਾਰੀਆਂ। ਆਹ ਕਿਰਪਾਨ ਦਾ ਕਵਰ ਪਿਆ ਜੀ, ਦੇਖੋ। ਆਹ ਇਹਦੇ ਇੱਟਾਂ ਦੇ ਉਹ ਭੰਨਿਆ ਭੰਨਿਆ ਪਿਆ ਸਾਰਾ, ਦੇਖ ਲਓ ਜੀ। ਆਹ ਟਰੈਕਟਰ ਦੀਆਂ ਲਾਈਟਾਂ ਭੰਨੀਆਂ ਪਈਆਂ ਨੇ ਜੀ, ਉਹ ਸੀਸੇ ਭੰਨੇ ਪਏ, ਕੁਛ ਸਿੱਟ ਰੱਖਿਆ। ਆਹ ਦੇਖੋ ਜੀ, ਇੱਟਾਂ ਭੰਨੀਆਂ ਪਈਆਂ ਨੇ ਜੀ। ਆਹ ਗੇਟ ਤੋੜਤੇ ਜੀ ਸਾਰੇ ਰਾਤ ਨੂੰ। ਇਹਦੇ
ਤੇ ਸੱਟਾਂ ਕਿਹਦੇ ਕਿਹਦੇ ਲੱਗੀਆਂ?
ਮੇਰੇ ਚਾਚਾ ਜੀ ਦੇ, ਚਾਚਾ ਜੀ ਦੇ ਮੁੰਡੇ ਦੇ ਜੀ, ਤਰਸੇਮ ਸਿੰਘ ਜੀ।
ਚਾਚਾ ਜੀ ਦਾ ਕੀ ਨਾਮ ਹੈ? ਦੂਜੇ ਕੌਣ ਨੇ?
ਪਵਨ ਸਿੰਘ ਉਹਦੇ ਮੁੰਡਾ ਜੀ।
ਪਵ- ਪਵਨ ਸਿੰਘ ਕੌਣ ਨੇ?
ਹੈ ਪਵਨ ਸਿੰਘ ਇਕਬਾਲ।
ਤੇ ਕੌਣ ਕੌਣ ਲੋਕ ਹਸਪਤਾਲ 'ਚ ਹਸਪ ਭਰਤੀ ਨੇ?
ਮੇਰੇ ਚਾਚਾ ਜੀ ਨੇ ਜੀ, ਇੱਕ ਉਹ ਚਾਚੇ ਦਾ ਮੁੰਡਾ ਜੀ, ਦੋਨਾਂ ਦੇ ਸੱਟਾਂ ਵੱਜੀਆਂ ਨੇ ਜੀ। ਔਰ ਉਹਨਾਂ ਨੂੰ ਪਹਿਲਾਂ ਰਸਤੇ 'ਚ ਘੇਰਿਆ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਉਸ ਪੁਲਿਸ ਪ੍ਰਸ਼ਾਸਨ ਤੋਂ ਮੰਗ ਇਹੀ ਚਾਹੁੰਦੇ ਹਾਂ, ਇਨਸਾਫ ਕਰੇ ਸਾਡੇ ਨਾਲ ਜੀ। ਪਹਿਲਾਂ ਕਈ ਵਾਰੀ ਹੋ ਗਿਆ, ਇਹ ਵਾਰ-ਵਾਰ ਨਾ ਹੋਵੇ ਇਹ ਚੀਜ਼ਾਂ। ਕੱਲ੍ਹ ਨੂੰ ਅਸੀਂ ਉਹਨਾਂ ਨੂੰ ਜਾ ਕੇ ਉਹ ਕਰੀਏ, ਉਹ ਫੇਰ ਸਾਨੂੰ ਕਰਨ। ਅਸੀਂ ਤਾਂ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਚਾਹੁੰਦੇ ਹਾਂ ਵੀ ਸਾਡੇ ਨਾਲ ਇਨਸਾਫ ਕੀਤਾ ਜਾਵੇ।
ਇਹ ਹੈ ਉਹ ਰਸੋਈ ਜਿੱਥੇ ਅਣਪਛਾਤੇ ਪਿੰਡ ਦੇ ਲੋਕਾਂ ਨੇ ਜਾਂ ਕੁਝ ਹੋਰ ਲੋਕਾਂ ਨੇ ਘਰ ਤੇ ਹਮਲਾ ਕੀਤਾ। ਇਹਦੇ ਸਬੂਤ ਸਾਫ਼-ਸਾਫ਼ ਦਿਸ ਰਹੇ ਹਨ, ਜਿਹੜੇ ਕਿ ਰਸੋਈ ਦੇ ਵਿੱਚ ਇੱਟਾਂ ਮਾਰੀਆਂ ਗਈਆਂ ਜੀ ਤੇ ਕਈ ਲੋਕੀ ਜ਼ਖਮੀ ਵੀ ਹੋਏ ਹਨ, ਜੋ ਉਹਨਾਂ ਨੇ ਕਿਹਾ ਕਿ ਹਸਪਤਾਲ ਦੇ ਵਿੱਚ ਭਰਤੀ ਹਨ। ਇਹ ਹੈ ਉਹ ਰਸੋਈ ਜਿੱਥੇ ਇੱਟਾਂ ਵੀ ਪਈਆਂ ਹਨ, ਸਬੂਤ ਦੇ ਤੌਰ ਤੇ ਸ਼ੀਸ਼ੇ ਭੰਨੇ ਪਏ ਹਨ। ਤੁਹਾਡਾ ਨਾਮ ਜੀ?
ਕਿਰਨਜੀਤ ਜੀ।
ਇਹ ਕਿੰਨੇ ਕੁ ਵਜੇ ਹਮਲਾ ਹੋਇਆ ਤੁਹਾਡੇ ਘਰੇ ਇਹ?
ਇਹ ਜੀ ਅੱਠ ਵਜੇ ਦੇ ਟਾਈਮ ਆਇਆ ਸੀ।
ਤੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਕੋਲ ਕੋਈ ਰਿਪੋਰਟ ਲਿਖਾਈ ਹੈ?
ਹਾਂਜੀ, ਥਾਣੇ ਰੱਖ ਲਿਖਾਈ ਹੈ ਜੀ ਰਾਤ ਨੂੰ।
ਕੀ ਮੰਗ ਚਾਹੁੰਦੇ ਹੋ ਤੁਸੀਂ?
ਅਸੀਂ ਇਹੀ ਮੰਗ ਚਾਹੁੰਦੇ ਹਾਂ ਜੀ, ਸਾਡਾ ਵੀ ਸਾਡਾ ਇਨਸਾਫ ਮਿਲਣਾ ਚਾਹੀਦਾ, ਸਾਨੂੰ ਕੋਈ ਵੀ ਇਹੋ ਜਿਹੀ ਵਾਰਦਾਤ ਨਾ ਹੋਵੇ ਫਿਰ ਸੇ ਦੁਬਾਰੇ।
ਮਾਤਾ ਜੀ, ਤੁਹਾਡਾ ਨਾਮ?
ਗੁਰਮੇਲ ਕੌਰ ਵੀਰੇ।
ਗੁਰਮੇਲ ਕੌਰ ਜੀ, ਕੀ ਗੱਲ ਹੋਈ ਸੀਗੀ ਜਿਹੜੀ ਬੀਤੀ ਰਾਤ ਇਹ ਤੁਸੀਂ ਦੱਸਿਆ ਹੁਣ?
ਰਾਤ ਬੀਤੀ ਜੀ ਤੇ ਅਸੀਂ ਮੈਂ ਬਾਹਰ ਖੋਲਿਆ ਜਦੋਂ ਦਮੜ ਦਮੜ ਹੋਈ ਜੀ, ਮੈंने ਬਾਹਰ ਖੋਲਿਆ ਜਦ ਮੈਂ ਕਿਹਾ ਵੀ ਕੌਣ ਹੈ ਜਦ ਇਹਨਾਂ-
ਕਿੰਨੇ ਕ ਬੰਦੇ ਸੀਗੇ ਉਹ ਜਿਹੜੇ ਆਏ ਸੀ ਹਮਲਾ ਕਰਨ?
ਦਸ ਗਿਆਰਾਂ ਮੁੰਡੇ।
ਕੀ ਕੀ ਹਥਿਆਰ ਸੀਗੇ ਉਹਨਾਂ ਕੋਲੇ?
ਉਹਨਾਂ ਕੋਲੇ ਕਿਰਪਾਨਾਂ ਤੀਆਂ ਤੇ ਕਿਰਚਾਂ ਤੀਆਂ ਤੇ ਇੱਕ ਉਹ ਜਿਹੜੇ ਮੋਟੇ ਮੋਟੇ ਹੁੰਦੇ ਨੇ ਘੋਟਣੇ ਜਿਹੇ ਉਹਦੇ ਵੀਰੇ।
ਕੀ ਕਾਰਵਾਈ ਦੀ ਮੰਗ ਚਾਹੁੰਦੇ ਹੋ ਤੁਸੀਂ?
ਕਾਰਵਾਈ ਕਾਰਵਾਈ ਤਾਂ ਅਸੀਂ ਇਹੀ ਕਹਿੰਦੇ ਵੀ ਇਨਸਾਫ ਹੋਣਾ ਚਾਹੀਏ, ਸਾਡੇ ਮੁੰਡਿਆਂ ਨੂੰ ਨਾ ਘੇਰਨਾ ਵੀ। ਪੁਲਿਸ ਪ੍ਰਸ਼ਾਸਨ ਤੋਂ ਇਹੀ ਕਹਿੰਦੇ ਆ ਵੀ ਸਾਨੂੰ ਮਦਦ ਕਰਨੀ ਚਾਹੀਦੀ।
ਗੋਲਡੀ ਸਿੰਘ ਜੀ।
ਗੋਲਡੀ ਜੀ, ਕੀ ਗੱਲ ਹੋਈ ਹੈ ਕਿ ਵੀ ਜਿਹੜਾ ਇਹ ਦੱਸਿਆ ਕਿ ਵੀ ਰਾਤ ਕੋਈ ਅਣਪਛਾਤੇ ਬੰਦੇ ਆਏ ਸੀਗੇ ਜਾਂ ਕੋਈ ਹਮਲਾ ਵਗੈਰਾ ਹੋਇਆ, ਕੀ ਮਾਮਲਾ ਇਹ?
ਇਹ ਮਾਮਲਾ ਕੋਈ ਪਹਿਲਾਂ ਪੁਰਾਣੀ ਰੰਜਿਸ਼ ਚੱਲ ਰਹੀ ਹੈ ਜੀ।
ਜੀ।
ਮੇਰੇ ਨਾਲ ਮੁੰਡਾ ਲੱਗਿਆ ਪਿਆ ਦੁਕਾਨ ਤੇ, ਉੱਥੇ ਦੀ ਕੁੜੀ ਨਾਲ ਗੱਲਬਾਤ ਹੋ ਗਈ ਤੇ ਉਹ ਮੁੰਡਾ ਹੁਣ ਇਹਨਾਂ ਨਾਲ ਕੰਮ ਤੇ ਕਰਨ ਲੱਗ ਗਿਆ ਸੀਗਾ, ਉਹਦੇ ਕਰਕੇ ਰੌਲਾ ਸਾਰੀ ਗੱਲ ਦਾ।
ਤੇ ਕਿਹਦੇ ਕਿਹਦੇ ਸੱਟਾਂ ਲੱਗੀਆਂ ਰਾਤ?
ਮੇਰੇ ਚਾਚੇ ਲੱਗੇ ਨੇ, ਉਹਦੇ ਚਾਚੇ ਦੇ ਮੁੰਡੇ ਲੱਗੇ।
ਚਾਚਾ ਜੀ ਦਾ ਨਾਮ?
ਤਰਸੇਮ ਸਿੰਘ ਜੀ।
ਤੇ ਹੋਰ ਉਹਦੇ ਨਾਲ ਕੌਣ ਨੇ? ਕੀ ਨਾਮ ਹੈ ਉਹਨਾਂ ਦਾ?
ਪਾਵਨ ਸਿੰਘ ਜੀ।
ਤੇ ਕੀ ਮੰਗ, ਕੀ ਕਾਰਵਾਈ ਚਾਹੁੰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਪੁਲਿਸ ਪ੍ਰਸ਼ਾਸਨ ਨਾਲ ਰਲੀ ਹੋਈ ਉਹਨਾਂ ਸਾਰੇ ਜੀ। ਪੈਸੇ ਲੈ ਕੇ ਪਹਿਲਾਂ ਵੀ ਅਸੀਂ ਤਿੰਨ ਚਾਰ ਰਫਟ ਦਿੱਤੀ ਹੈ ਜੀ, ਪੈਸੇ ਲੈ ਕੇ ਰਫਾ ਦਫਾ ਕਰ ਦੇਣਾ ਕੇਸ ਨੂੰ ਸਾਰੇ। ਹੁਣ ਅਸੀਂ ਪ੍ਰਸ਼ਾਸਨ ਦੀ ਮੰਗ ਕਰਦੇ ਹਾਂਜੀ, ਰਿਪੋਰਟ ਲਿਖਾਈ ਸੀ ਜੀ।
ਅ, ਰਿਪੋਰਟ ਲਿਖਾਤੀ ਸੀਗੀ ਪੁਲਿਸ ਪ੍ਰਸ਼ਾਸਨ ਕੋਲੇ? ਕੀ ਮੰਗ ਚਾਹੁੰਦੇ ਹੋ?
ਮੰਗ ਤਾਂ ਅਸੀਂ ਚਾਹੁੰਦੇ ਹਾਂ ਜੀ ਵੀ ਜਿਹੜੇ ਵੀ ਕਾਰਵਾਈ ਬਣਦੀ ਉਹ ਕਰੇ ਜੀ ਪੂਰੀ।
ਕਿੰਨੇ ਕ ਬੰਦੇ ਸੀ ਜਿਨ੍ਹਾਂ ਨੇ ਹਮਲਾ ਕੀਤਾ ਸੀ?
ਪੰਦਰਾਂ ਵੀਹ ਬੰਦੇ ਸੀ ਕਹਿੰਦੇ ਜੀ।
ਪਛਾਣਦੇ ਹੋ ਉਹਨਾਂ ਨੂੰ, ਕੌਣ ਕੌਣ ਸੀਗੇ ਉਹ?
ਪਛਾਣ ਪਿੰਡ ਦੇ ਬੰਦੇ ਨੇ ਪਛਾਣਦੇ ਜੀ, ਚਾਰ ਪੰਜ ਨਾਲ ਸੀ ਜੀ।
ਯਾਨੀ ਤੁਹਾਡੇ ਕਹਿਣ ਦਾ ਮਤਲਬ ਹੈ ਕੁਝ ਪਿੰਡ ਦੇ ਸੀਗੇ, ਕੁਝ ਅਣਪਛਾਤੇ ਸੀ।
ਹਾਂਜੀ।
ਸਰ, ਇੱਕ ਨਾ ਸ਼ੁੱਕਰਵਾਰ ਭੇਟਪੁਰੀ ਪਿੰਡ ਦੇ ਵਿੱਚ ਲੜਾਈ ਹੋਈ ਸੀਗੀ, ਘਰ ਵੜ ਕੇ ਉਹਨਾਂ ਨੇ ਕੋਈ ਹਮਲਾ ਕੀਤਾ। ਉਹਨਾਂ ਨੇ ਦੱਸਿਆ ਕੁਝ ਤੀਹ ਪੈਂਤੀ ਮੁੰਡੇ ਸੀਗੇ, ਕੁਝ ਅਣਪਛਾਤੇ ਤੇ ਕੁਝ ਪਿੰਡ ਦੇ, ਤੇ ਜ਼ਖਮੀ ਵੀ ਹੋਏ ਨੇ, ਜਿਹਦੇ ਵਿੱਚ ਤਰਸੇਮ ਤੇ ਇਕਬਾਲ ਪਿਓ ਪੁੱਤ ਨੇ। ਤੇ ਸਰ, ਕੀ ਉਹਨਾਂ ਤੇ ਕਾਰਵਾਈ ਕੀਤੀ ਹੈ ਜਾਂ ਕੀ ਮਾਮਲਾ ਹੈ ਸਰ ਇਹ?
ਸਾਡੇ ਕੋਲ ਸ- ਅੱਜ ਸਵੇਰੇ ਇਤਲਾਹ ਆਈ ਸੀਗੀ ਅਹ ਸਿਵਲ ਹਸਪਤਾਲ ਸਮਾਣਾ ਤੋਂ ਇਤਲਾਹ ਆਈ ਸੀਗੀ ਕਿ ਤਰਸੇਮ ਤੇ ਇਕਬਾਲ ਸਿੰਘ ਲੜਾਈ ਝਗੜੇ ਕਾਰਨ ਸੱਟਾਂ ਦਾਖਲ ਨੇ, ਜਿਹਦੇ ਤੇ ਏਐਸਆਈ ਪਰਮਜੀਤ ਸਿੰਘ ਨੂੰ ਅਸੀਂ ਬਿਆਨ ਲੈਣ ਵਾਸਤੇ ਭੇਜਿਆ ਹੋਇਆ, ਮੌਕਾ ਵੀ ਦੇਖ ਕੇ ਆਊਗਾ।
ਜੀ।
ਅਹ ਬਿਆਨ ਤੋਂ ਤੇ ਐਮਐਲਆਰ ਤੋਂ ਤੇ ਮੌਕਾ ਵਕੂਆ ਤੋਂ ਜੋ ਬਣਦੀ ਕਾਰਵਾਈ ਉਹ ਕਰਾਂਗੇ, ਬਿਲਕੁਲ ਕਰਾਂਗੇ।
ਤੇ ਕੁਝ ਲੱਗਿਆ ਪਤਾ ਸਰ, ਕੋਈ ਰੰਜਿਸ਼ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ?
ਅਜੇ ਅਜੇ ਕੋਈ ਨਹੀਂ, ਅਜੇ ਅਸੀਂ ਪਰਮ ਤੁਹਾਨੂੰ ਦੱਸ ਰਿਹਾ, ਪਰਮਜੀਤ ਸਿੰਘ ਗਿਆ ਹੋਇਆ।
ਜੀ।
ਪੜਤਾਲ ਕਰਾਂਗੇ, ਪੜਤਾਲ ਤੋਂ ਜੋ ਵੀ ਕੋਈ ਸਾਹਮਣੇ ਆਇਆ ਤਾਂ ਪਾਲ ਕਾਰਵਾਈ ਕਰਾਂਗੇ।
ਠੀਕ ਹੈ, ਧੰਨਵਾਦ ਸਰ।